ਹੋਵੋਗੇ, ਜਿੱਥੇ ਵੀ ਹੋਵੋਗੇ ਸੁਰੱਖਿਅਤ ਹੋਵੋਗੇ। ਸੋ ਲਗਾਤਾਰ ਤੁਹਾਡੇ ਨਾਲ ਅਸੀਂ ਜਾਣਕਾਰੀ ਸਾਂਝੀ ਕਰ ਰਹੇ ਹਾਂ। ਸੋ ਹਾਲ ਹੀ ਦੀ ਜਾਣਕਾਰੀ ਤੁਹਾਡੇ ਨਾਲ ਸਾਂਝੀ ਕਰਕੇ ਬਲੈਕ ਆਊਟ ਹੋ ਰਿਹਾ ਕਈ ਥਾਵਾਂ ਤੇ ਤੇ ਕਈ ਥਾਵਾਂ ਤੇ ਹੋ ਕੇ ਹਟਿਆ, ਜੋ ਕਿ ਤੁਹਾਨੂੰ ਤਸਵੀਰਾਂ ਵੀ ਅਸੀਂ ਲਾਈਵ ਸਾਂਝੀਆਂ ਕੀਤੀਆਂ ਨੇ। ਤਾਂ ਇਸ ਦੌਰਾਨ Operation sindhoor ਦੇ ਦੌਰਾਨ ਬਠਿੰਡਾ ਦੇ ਖੇਤ ਦੇ ਵਿੱਚ ਜਿਹੜਾ ਪਲੇਨ crash ਹੋਇਆ ਹੈਗਾ, ਇਹ ਵੱਡੀ ਜਿਹੜੀ ਜਾਣਕਾਰੀ ਸਾਹਮਣੇ ਆਈ ਹੈਗੀ। ਹਰਿਆਣਾ ਦੇ ਇੱਕ ਵਿਅਕਤੀ ਦੀ ਇਹਦੇ ਵਿੱਚ ਮੌਤ ਹੋਈ ਹੈ, ਨੌ ਲੋਕ ਜਿਹੜੇ ਜ਼ਖਮੀ ਹੋਏ ਨੇ। ਪੰਜਾਬ ਪੁਲਿਸ ਨੇ ਦੋ ਕਿਲੋਮੀਟਰ ਏਰੀਆ ਜਿਹੜਾ ਹੈ ਉਹ ਸੀਲ ਕਰ ਦਿੱਤਾ ਗਿਆ। ਸੋ ਬਹੁਤ ਹੀ ਅਹਿਮ ਜਾਣਕਾਰੀ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ। ਬਠਿੰਡਾ ਦੇ ਅਕਲੀਆ ਕਲਾਂ ਪਿੰਡ ਦੇ ਵਿੱਚ ਉਕਤ ਖੇਤ ਦੇ ਵਿੱਚ ਕਿਲੋਮੀਟਰ ਪਹਿਲਾਂ ਪੁਲਿਸ ਨੇ ਨਾਕਾ ਲਾਇਆ ਹੋਇਆ ਸੀਗਾ, ਤਾਂ ਅੱਗੇ ਕਿਸੇ ਨੂੰ ਵੀ ਜਾਣ ਨਹੀਂ ਦਿੱਤਾ ਜਾ ਰਿਹਾ ਸੀ। ਤੇ ਇਸ ਤੋਂ ਬਾਅਦ ਜੇ ਗੱਲ ਕਰੀਏ ਤਾਂ ਜਿਹੜਾ ਪਲੇਨ ਇੱਥੇ crash ਹੋਇਆ ਹੈਗਾ, ਸੋ ਇਹ ਕਿਤੇ ਨਾ ਕਿਤੇ ਇਹ ਵੀ ਮੰਨਿਆ ਜਾ ਰਿਹਾ ਕਿ ਪਾਕਿਸਤਾਨ ਦੇ ਵੱਲੋਂ ਭੇਜਿਆ, ਕਿਉਂਕਿ ਪਾਕਿਸਤਾਨ ਨੇ ਕਹਿ ਦਿੱਤਾ ਸੀਗਾ ਕਿ ਅਸੀਂ ਜਿਹੜਾ ਵਾਰ ਕਰਾਂਗੇ, ਅਸੀਂ ਪੁੱਠਾ ਵਾਰ ਕਰਾਂਗੇ। ਸੋ ਇਸ ਕਰਕੇ ਜਿਹੜਾ ਹੈ ਸਾਡੇ ਇੱਥੇ ਜ਼ਿਆਦਾ ਸੁਚੇਤ ਹੋ ਗਏ, ਕਿਉਂਕਿ ਐਕਸ਼ਨ ਕਦੋਂ ਵੀ ਹੋ ਸਕਦਾ, ਕਿਉਂਕਿ ਲਗਾਤਾਰ ਜਿਵੇਂ ਮੌਕ ਡਰਿਲ ਚੱਲਿਆ ਅੱਜ ਔਰ ਇਸ ਤੋਂ ਇਲਾਵਾ ਬਲੈਕ ਆਊਟ ਹੋ ਰਿਹਾ ਹੈਗਾ, ਤਾਂ ਤਿਆਰੀਆਂ ਜਿਹੜੀਆਂ ਪੂਰੀਆਂ ਤਿਆਰ ਬਰ ਤਿਆਰ ਹੈ। ਪੰਜਾਬ ਦੇ ਵਿੱਚ, ਪੂਰੇ ਭਾਰਤ ਦੇ ਵਿੱਚ ਜਿਹੜੀ ਇਹ ਇਸੇ ਤਰ੍ਹਾਂ ਜਿਹੜੇ ਪ੍ਰਿਪੇਅਰ ਹੋ ਚੁੱਕੀ ਹੈ ਪਾਕਿਸਤਾਨ ਦੇ ਉੱਪਰ Operation sindhoor ਦੇ ਤਹਿਤ ਏਅਰ ਸਟ੍ਰਾਈਕ ਦੇ ਦੌਰਾਨ ਪੰਜਾਬ ਦੇ ਬਠਿੰਡਾ ਦੇ ਵਿੱਚ ਕਣਕ ਦੇ ਖੇਤਾਂ ਦੇ ਵਿੱਚ ਪਲੇਨ crash ਹੋ ਗਿਆ, ਜਿਹਦੇ ਵਿੱਚ ਦੋ ਵਿਅਕਤੀਆਂ ਦੀ ਮੌਤ ਜਿਹੜੀ ਹੈ ਉਹਦੀ ਸੂਚਨਾ ਸਾਹਮਣੇ ਆਈ ਹੈ ਤੇ ਨੌ ਲੋਕ ਜਿਹੜੇ ਨੇ ਉਹ ਜ਼ਖਮੀ ਹੋ ਚੁੱਕੇ ਨੇ। ਹਾਲਾਂਕਿ ਪ੍ਰਸ਼ਾਸਨ ਦੇ ਵੱਲੋਂ ਅਧਿਕਾਰਤ ਤੌਰ ਤੇ ਇੱਕ ਵਿਅਕਤੀ ਦੀ ਮੌਤ ਦੀ ਜਿਹੜੀ ਪੁਸ਼ਟੀ ਵੀ ਕੀਤੀ ਗਈ ਹੈ ਤੇ ਮਰਨ ਵਾਲਿਆਂ ਦੇ ਵਿੱਚ ਜਿਹੜਾ ਇੱਕ ਵਿਅਕਤੀ ਹੈ ਜਿਸ ਦਾ ਨਾਮ ਗੋਬਿੰਦ ਹੈ, ਜੋ ਕਿ ਹਰਿਆਣਾ ਦੇ ਚਰਖੀ ਦਾਦਰੀ ਜ਼ਿਲ੍ਹੇ ਦਾ ਰਹਿਣ ਵਾਲਾ ਹੈ, ਜਿਸ ਜਗ੍ਹਾ ਪਲੇਨ crash ਹੋਇਆ ਤੇ ਉਹ ਆਬਾਦੀ ਤੋਂ ਜਿਹੜਾ ਹੈ ਪੰਜ ਸੌ ਮੀਟਰ ਦੂਰ ਹੈ। ਜਾਣਕਾਰੀ ਦੇ ਮੁਤਾਬਿਕ ਇਹ ਘਟਨਾ ਰਾਤ ਦੋ ਵਜੇ ਬਠਿੰਡਾ ਦੇ ਗੋਨਿਆਣਾ ਮੰਡੀ ਦੇ ਅਕਲੀਆਂ ਕਲਾਂ ਦੇ ਵਿੱਚ ਹੋਈ। ਇਸ ਦੌਰਾਨ ਖੇਤ ਦੇ ਵਿੱਚ ਪਲੇਨ ਡਿੱਗ ਗਿਆ, ਜਿਸ ਤੋਂ ਬਾਅਦ ਉਸ ਦੇ ਵਿੱਚ ਅੱਗ ਲੱਗ ਗਈ। ਘਟਨਾ ਦੀ ਸੂਚਨਾ ਮਿਲਦੇ ਹੀ ਪੁਲਿਸ ਨੇ ਪੂਰਾ ਏਰੀਆ ਜਿਹੜਾ ਸੀਲ ਕਰ ਲਿਆ। ਮੀਡੀਆ ਨੂੰ ਵੀ ਦੋ ਕਿਲੋਮੀਟਰ ਜਿਹੜਾ ਪਹਿਲਾਂ ਰੋਕ ਦਿੱਤਾ ਗਿਆ ਸੀਗਾ ਤੇ ਇਸ ਘਟਨਾ ਤੋਂ ਬਾਅਦ ਵੀਡੀਓ ਵੀ ਸਾਹਮਣੇ ਆਏ ਨੇ, ਜਿਸ ਦੇ ਵਿੱਚ ਖੇਤ ਦੇ ਵਿੱਚ ਜਿਹੜੀ ਹੈ ਪਲੇਨ ਵਰਗੀ ਕੋਈ ਚੀਜ਼ ਜਲਦੀ ਹੋਈ ਨਜ਼ਰ ਆ ਰਹੀ ਹੈ। ਵੀਡੀਓ ਦੇ ਵਿੱਚ ਇੱਕ ਚਸ਼ਮਦੀਦ ਪੁਸ਼ਟੀ ਕਰਦੇ ਹੋਏ ਵੀ ਕਹਿੰਦੇ ਕਹਿ ਰਿਹਾ ਸੀ ਕਿ ਖੇਤ ਦੇ ਵਿੱਚ ਪਲੇਨ ਡਿੱਗਿਆ ਹੋਇਆ। ਜਦੋਂ ਲੋਕਾਂ ਨੇ ਉਸ ਦੇ ਕਰੀਬ ਜਾਣ ਦੀ ਕੋਸ਼ਿਸ਼ ਕੀਤੀ ਤਾਂ ਉਹ ਬਲਾਸਟ ਹੋ ਗਿਆ। ਵੀਡੀਓ ਦੇ ਵਿੱਚ ਫਾਇਰ ਬ੍ਰਿਗੇਡ ਦੇ ਕਰਮਚਾਰੀ ਅੱਗ ਬੁਝਾਉਂਦੇ ਹੋਏ ਵੀ ਨਜ਼ਰ ਆਏ। ਤੁਸੀਂ ਲਗਾਤਾਰ ਸੋਸ਼ਲ ਮੀਡੀਆ ਤੇ ਵੀਡੀਓ ਦੇਖ ਰਹੇ ਹੋ। ਤਾਂ ਇਹ ਪਲੇਨ ਕਿਹੜਾ ਸੀ, ਕਿਹਦਾ ਸੀਗਾ, ਇਹਦੇ ਬਾਰੇ ਤਾਂ ਹਜੇ ਕੁਛ ਵੀ ਨਹੀਂ ਪਤਾ ਲੱਗਿਆ। ਇਹ ਪਲੇਨ ਦੇ ਬਾਰੇ ਕੋਈ ਜਾਣਕਾਰੀ ਨਹੀਂ ਹੈਗੀ। ਤਾਂ ਇਸ ਦੇ ਪਾਇਲਟ ਬਾਰੇ ਵੀ ਨਹੀਂ ਕੋਈ ਵੀ ਸੂਚਨਾ ਹੈਗੀ ਕਿ ਕੌਣ ਇਸ ਦਾ ਪਾਇਲਟ ਸੀਗਾ। ਤਾਂ ਪਲੇਨ crash ਦੇ ਵਿੱਚ ਹਾਦਸੇ ਦੌਰਾਨ ਜਿਹੜੇ ਜ਼ਖਮੀ ਹੋਏ ਨੇ, ਗੋਨਿਆਣਾ ਮੰਡੀ ਹਸਪਤਾਲ ਦੀ ਸੀਨੀਅਰ ਮੈਡੀਕਲ ਅਫਸਰ ਡਾਕਟਰ ਧੀਰਾ ਗੁਪਤਾ ਨੇ ਕਿਹਾ ਕਿ ਰਾਤ ਕਰੀਬ ਢਾਈ ਵਜੇ ਸੂਚਨਾ ਆਈ ਸੀ ਕਿ ਹਸਪਤਾਲ ਦੇ ਕੁਝ ਮਰੀਜ਼ ਆਏ ਨੇ ਜੋ ਕਿ ਸ਼ਾਇਦ ਪਲੇਨ crash ਵਰਗੇ ਕਿਸੇ ਹਾਦਸੇ ਦੇ ਵਿੱਚ ਜ਼ਖਮੀ ਹੋਏ ਨੇ। ਤਾਂ ਉਹਨਾਂ ਨੇ ਕਿਹਾ ਵੀ ਕਿਸੇ ਨੂੰ ਵੀ ਉਹਨਾਂ ਨੇ ਸਾਨੂੰ ਨਹੀਂ ਦੱਸਿਆ ਕਿ ਉਹ ਕਿੱਥੇ ਪਲੇ ਪਲੇਨ ਜਿਹੜਾ crash ਹੋਇਆ ਹੈਗਾ। ਸੋ ਇਹਦੇ ਵਿੱਚ ਜੋ ਲਿਸਟ ਆਈ ਹੈ, ਜੋ ਲੋਕ ਜ਼ਖਮੀ ਇਹਦੇ ਵਿੱਚ ਹੋਏ ਨੇਗੇ, ਤਾਂ ਉਹਨਾਂ ਦੇ ਨਾਮ ਸਾਹਮਣੇ ਸਤਪਾਲ ਸਿੰਘ, ਜਿਨ੍ਹਾਂ ਦੀ ਉਮਰ ਪੈਂਤੀ ਸਾਲ ਆ, ਕਾਲੀਆ ਕਲਾਂ ਦੇ ਨੇ, ਔਰ ਰਾਜ ਕੁਮਾਰ ਜਿਹੜੇ ਨੇ ਚਾਲੀ ਸਾਲ ਜਿਨ੍ਹਾਂ ਦੀ ਉਮਰ ਹੈ, ਕੋਠੇ ਨੱਥਾ ਸਿੰਘ ਵਾਲਾ ਨੇ, ਔਰ ਰਾਜਦੀਪ ਸਿੰਘ ਉੱਨੀ ਅਕਾਲੀਆ ਕਲਾਂ ਵਾਲੇ ਨੇ, ਰਵੀ ਸਿੰਘ ਇੱਕੀ ਅਕਾਲੀਆ ਕਲਾਂ ਵਾਲੇ ਨੇ, ਮਨਪ੍ਰੀਤ ਸਿੰਘ ਤੇਈ ਸਾਲ ਦੀ ਉਮਰ ਹੈ ਜਿਨ੍ਹਾਂ ਦੀ, ਉਹ ਵੀ ਅਕਾਲੀਆ ਕਲਾਂ ਵਾਲੇ ਨੇ, ਔਰ ਇਸ ਤੋਂ ਇਲਾਵਾ ਮੰਗਾ ਸਿੰਘ ਜਿਨ੍ਹਾਂ ਦੀ ਉਮਰ ਸਤਾਈ ਸਾਲ, ਉਹ ਵੀ ਅਕਾਲੀਆ ਕਲਾਂ ਵਾਲੇ ਨੇ, ਔਰ ਪ੍ਰਿੰਸ ਪਾਲ ਜਿਹੜੇ ਨੇ ਅਠਾਈ ਸਾਲ, ਉਹ ਵੀ ਅਕਾਲੀਆ ਕਲਾਂ ਵਾਲੇ ਨੇ, ਜਸਵੀਰ ਸਿੰਘ ਪੱਚੀ ਸਾਲ ਜੋ ਕਿ ਅਕਾਲੀਆ ਕਲਾਂ ਵਾਲੇ, ਜਗਮੀਤ ਸਿੰਘ ਪੰਦਰਾਂ ਸਾਲ ਦੇ, ਜੇ ਛੋਟਾ ਮਤਲਬ ਕਹਿ ਲਓ ਬੱਚਾ ਹੀ ਹੈ, ਕੋਠੇ ਨੱਥਾ ਸਿੰਘ ਸਿੰਘ ਵਾਲਾ ਹੈਗਾ, ਜੋ ਜੋ ਇਹ ਜ਼ਖਮੀ ਹੋਏ ਨੇ। ਡਾਕਟਰ ਨੇ ਜਾਣਕਾਰੀ ਦਿੱਤੀ ਕਿ ਕੁੱਲ ਜਿਹੜੇ ਦਸ ਲੋਕਾਂ ਬਾਰੇ ਸਾਨੂੰ ਜਾਣਕਾਰੀ ਮਿਲੀ ਹੈ ਕਿ ਦਸ ਲੋਕ ਜਿਹੜੇ ਨੇ ਇਹ ਜ਼ਖਮੀ ਹੋਏ ਨੇਗੇ। ਗੋਨਿਆਣਾ ਮੰਡੀ ਦੇ ਹਸਪਤਾਲ ਦੇ ਵਿੱਚ ਕੁੱਲ ਦਸ ਲੋਕਾਂ ਨੂੰ ਜਿਹੜਾ ਹੈ ਇਲਾਜ ਲਈ ਭਰਤੀ ਕਰਵਾਇਆ ਗਿਆ ਤੇ ਜਿਨ੍ਹਾਂ ਦੇ ਵਿੱਚੋਂ ਇੱਕ ਦੀ ਮੌਤ ਹੋ ਚੁੱਕੀ ਹੈ ਤੇ ਨੌਂ ਲੋਕ ਹਜੇ ਵੀ ਜ਼ਖਮੀ ਹਾਲਾਤ ਦੇ ਵਿੱਚ ਨੇ ਤੇ ਜਿਨ੍ਹਾਂ ਦਾ ਇਲਾਜ ਜਿਹੜਾ ਤੁਰੰਤ ਕਰਵਾਇਆ ਜਾ ਰਿਹਾ। ਸੋ ਜਾਣਕਾਰੀ ਜਿੰਨੀ ਕੁ ਸਾਹਮਣੇ ਆ ਰਹੀ ਹੈ ਸਾਡੇ ਕੋਲ ਨਿਕਲ ਕੇ ਕਿ ਇਹ ਘਟਨਾ ਹੋਈ ਹੈ ਜੋ ਕਿ ਅਨਾਜ ਲੋਡਿੰਗ ਦੇ ਲਈ ਪੰਜਾਬ ਗਿਆ ਸੀ ਗੋਬਿੰਦ, ਜਿਸ ਦੀ ਮੌਤ ਹੋ ਗਈ ਹੈ। ਮਰਨ ਵਾਲਾ ਗੋਬਿੰਦ ਕੁਮਾਰ ਚਰਖੀ ਦਾਦਰੀ ਜ਼ਿਲ੍ਹੇ ਦੇ ਕਰੀਬ ਨਗਰ ਕਬੀਰ ਨਗਰ ਦਾ ਰਹਿਣ ਵਾਲਾ ਹੈ ਔਰ ਉਹ ਆਪਣੇ ਚਾਰ ਭਤੀਜਿਆਂ ਦੇ ਨਾਲ ਚੌਦਾਂ ਅਪ੍ਰੈਲ ਨੂੰ ਮੰਡੀ ਦੇ ਅਨਾਜ ਲੋਡਿੰਗ ਦਾ ਕੰਮ ਕਰਨ ਦੇ ਲਈ ਪੰਜਾਬ ਆਇਆ ਸੀ ਤੇ ਘਰ ਦੇ ਵਿੱਚ ਉਸਦੀ ਪਤਨੀ ਮਮਤਾ, ਬੇਟੀ ਪਰੀ ਗਿਆਰਾਂ ਸਾਲ ਅਤੇ ਬੇਟਾ ਚਿਰਾਗ ਜਿਹੜਾ ਉਹ ਅੱਠ ਸਾਲ ਦਾ ਸੀਗਾ। ਸੋ ਇਸ ਹਾਦਸੇ ਦੇ ਨਾਲ ਜੁੜੀਆਂ ਅਹਿਮ ਜੋ ਗੱਲਾਂ ਨੇਗੀਆਂ ਕਿ ਬਠਿੰਡਾ ਪੁਲਿਸ ਤੇ ਪ੍ਰਸ਼ਾਸਨ ਦੇ ਵੱਲੋਂ ਜਿਹੜਾ ਕਾਰਵਾਈ ਕੀਤੀ ਗਈ ਹੈ ਔਰ ਜਿਹੜਾ ਮੀਡੀਆ ਨੂੰ ਜਿਹੜਾ ਥੋੜ੍ਹਾ ਜਿਹਾ ਦੋ ਕਿਲੋਮੀਟਰ ਘਟਨਾ ਸਥਲ ਤੋਂ ਦੂਰ ਰੱਖਿਆ ਗਿਆ। ਮੌਕੇ ਤੇ ਸਿਰਫ ਪੰਜਾਬ ਪੁਲਿਸ ਦੇ ਅਧਿਕਾਰੀ ਮੌਜੂਦ ਨੇ। ਇਹ ਪਤਾ ਨਹੀਂ ਲੱਗ ਰਿਹਾ ਕਿ ਪਲੇਨ ਜਾਣਕਾਰੀ ਅਸੀਂ ਸਾਂਝੀ ਕਰ ਦਿੱਤੀ ਹੈ। ਬੱਤੀ ਸਾਲਾਂ ਦਾ ਗੋਬਿੰਦ ਸਿੰਘ ਜਿਸ ਦੀ ਮੌਤ ਹੋ ਗਈ ਹੈ ਇਸ ਦੌਰਾਨ। ਤਾਂ ਲਗਾਤਾਰ ਤੁਹਾਡੇ ਨਾਲ ਅਸੀਂ ਜਾਣਕਾਰੀਆਂ ਸਾਂਝੀਆਂ ਕਰ ਰਹੇ ਹਾਂ ਤਾਂ ਕਿ ਤੁਹਾਡੇ ਤੱਕ ਘਰੇ ਬੈਠੇ ਹੀ ਇਹ ਜਾਣਕਾਰੀ ਪਹੁੰਚਦੀ ਰਹੇ, ਜੋ ਹੋ ਰਿਹਾ ਹੈ, ਕੀ ਨਹੀਂ ਹੋ ਰਿਹਾ। ਸਾਨੂੰ ਸਾਰਿਆਂ ਨੂੰ ਸਮਝਣ ਦੀ ਲੋੜ ਆ, ਦੇਖਣ ਦੀ ਲੋੜ ਆ ਵੀ ਕੀ ਚੱਲ ਰਿਹਾ, ਕੀ ਨਹੀਂ ਹੋ ਰਿਹਾ ਹੈਗਾ ਪੂਰੇ ਭਾਰਤ ਦੇ ਵਿੱਚ। ਸਾਡੇ ਜਿੱਥੇ ਵੀ ਅਸੀਂ ਰਹਿੰਦੇ ਹਾਂ, ਅਸੀਂ ਪੰਜਾਬ 'ਚ ਰਹਿੰਦੇ ਹਾਂ, ਹਰਿਆਣਾ 'ਚ ਰਹਿੰਦੇ ਹਾਂ, ਹਿਮਾਚਲ 'ਚ ਰਹਿੰਦੇ ਹਾਂ, ਕਿਤੇ ਵੀ ਅਸੀਂ ਰਹਿੰਦੇ ਹਾਂ, ਤਾਂ ਸੰਦੂਰ ਦੇ ਦੁਆਰਾ, Operation sindhoor ਦੇ ਦੁਆਰਾ ਜਵਾਬ ਜਿਹੜਾ ਭਾਰਤ ਸਰਕਾਰ ਦੇ ਵੱਲੋਂ ਦਿੱਤਾ ਗਿਆ ਹੈ। ਕੈਬਨਿਟ ਮੀਟਿੰਗ ਵੀ ਜਿਹੜੀ ਹੈ ਸੈਂਟਰ ਗੌਰਮੈਂਟ ਦੀ ਹੋਈ ਹੈ। ਇਸ ਤੋਂ ਇਲਾਵਾ ਰਾਸ਼ਟਰਪਤੀ ਨੂੰ ਵੀ ਪੀਐਮ ਨਰਿੰਦਰ ਮੋਦੀ ਮਿਲ ਕੇ ਆਏ ਨੇ। ਵੱਖੋ ਵੱਖਰੇ ਦੇਸ਼ਾਂ ਦੀਆਂ ਵੱਖੋ ਵੱਖਰੀ ਟਿੱਪਣੀਆਂ ਵੀ ਜਿਹੜੀਆਂ ਨੇ ਇਸ ਤੋਂ ਬਾਅਦ ਸਾਹਮਣੇ। ਤਾਂ ਹੁਣ ਪਾਕਿਸਤਾਨ ਵੀ ਪੂਰੀ ਜਾਏਗੀ ਕਿ ਪਲੇਨ ਵਧਾ ਦਿੱਤੀ ਗਈ, ਜਿਸ ਤਰ੍ਹਾਂ ਜਿਹੜੇ ਪਲੇਨ crash ਹੋ ਰਹੇ ਨੇ, ਕਿੱਦਾਂ ਕੀ ਹੋਇਆ ਤੇ ਇਹਦੇ ਬਾਰੇ ਜਿਹੜੀ ਜਾਣਕਾਰੀ ਹਜੇ ਤੱਕ ਨਹੀਂ ਕੋਈ ਸਾਹਮਣੇ। ਸੋ ਫਿਲਹਾਲ ਇਹੀ ਜਾਣਕਾਰੀ ਸਾਡੇ ਕੋਲ ਹੈਗੀ ਹੈ ਕਿ ਇਹ ਘਟਨਾ ਹੋਈ ਹੈ ਔਰ ਪੁਲਿਸ ਇਸ ਦੇ ਉੱਪਰ ਕਾਰਵਾਈ ਕਰ ਰਹੀ ਹੈ। ਸੋ ਸਾਰਿਆਂ ਨੂੰ ਸੁਰੱਖਿਆ।